4 ਤਰੀਕ ਜੀ, 11ਵਾਂ ਮਹੀਨਾ, ਸਾਲ 2025, ਦਿਨ ਹੈਗਾ ਅੱਜ ਮੰਗਲਵਾਰ ਭਾਈ। ਇਧਰਲੇ ਪਾਸੇ ਕਮਰਾ ਨੰਬਰ 9। ਇਹ ਆਪਾਂ ਗੁਰਦੁਆਰਾ ਸਾਹਿਬ 'ਚ ਰਾਤ ਆਏ ਸੀਗੇ ਜੀ ਤੇ ਇੱਥੇ 9 ਨੰਬਰ ਕਮਰੇ ਦੇ ਵਿੱਚ ਰਾਤ ਕੱਟੀ। ਇੱਧਰ ਆਪਣੀਆਂ ਗੱਡੀਆਂ ਖੜ੍ਹੀਆਂ ਨੇ। ਤੇ ਰਾਤ ਆਉਣ ਤੋਂ ਬਾਅਦ ਜੀ ਆਪਾਂ ਜਿੰਨਾ ਵੀ ਸਾਰਾ ਲੀੜਾ ਲੱਤਾ ਸੀਗਾ ਧੋਣ ਵਾਲਾ, ਹਨਾ, ਤੁਹਾਨੂੰ ਪਤਾ ਇੱਥੇ ਕਈ ਵਾਰ ਪਾਣੀ ਨਹੀਂ ਚੰਗਾ ਮਿਲਦਾ, ਡੱਗ ਜੇ ਬਣੇ ਹੋਏ ਆ ਹੋਰ ਹਿਸਾਬ ਦੇ ਤੇ ਗੰਧਲਾ ਜਿਹਾ ਪਾਣੀ ਹੁੰਦਾ। ਲੀੜਾ ਲੱਤਾ ਆਪਣਾ ਬਹੁਤ ਖਰਾਬ ਹੋਇਆ ਪਿਆ ਸੀਗਾ ਤੇ ਰਾਤ ਫਿਰ ਝੁੱਟੀ ਲਾਈ ਜੀ, ਸਾਰਾ ਲੀੜਾ ਲੱਤਾ ਵਾਢੇ ਨਾਲ ਧੋ ਕੇ ਇੱਥੇ ਸੁੱਕਣੇ ਪਾਤੇ ਸੀ, ਉਹ ਗਾਂਹ ਤੱਕ ਪਾਏ ਹੋਏ ਹੈਗੇ ਜੀ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਜਿਹੜੀ ਜਗ੍ਹਾ ਤੇ ਹੈਗੇ ਆ ਜੀ, ਇਹ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਵਾਂਗੇ ਤੇ ਫਿਰ ਇਤਿਹਾਸ ਵੀ ਤੁਹਾਡੇ ਨਾਲ ਜਿਹੜਾ ਸਾਂਝਾ ਕਰਾਂਗੇ। ਤੇ ਇਸ ਤੋਂ ਬਾਅਦ ਜੀ ਇਸ ਸ਼ਹਿਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਤੇ ਡਾਕਟਰ APJ Abdul Kalam, ਉਹਨਾਂ ਦਾ ਜਿਹੜਾ ਜਨਮ ਇਸੇ ਜਗ੍ਹਾ ਤੇ ਹੋਇਆਗਾ, ਇਸੇ ਸ਼ਹਿਰ ਦੇ ਵਿੱਚ ਹੋਇਆ, ਉਹਨਾਂ ਦਾ ਘਰ ਇਸੇ ਸ਼ਹਿਰ ਦੇ ਵਿੱਚ ਹੈਗਾ ਤੇ ਆਪਾਂ ਉਹ ਵੀ ਦੇਖ ਕੇ ਆਵਾਂਗੇ ਜੀ। ਤੇ ਫਿਰ ਜਿਹੜਾ ਸਫ਼ਰ ਅੱਗੇ ਵੱਲ ਆਪਾਂ ਸ਼ੁਰੂ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਆਈਏ ਜੀ ਤੇ ਬਣੇ ਰਹੋ ਅੱਜ ਦੀ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਭਾਈ। ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ, ਸ੍ਰੀ ਗੁਰੂ ਨਾਨਕ ਸਤਿਸੰਗ ਸਭਾ, ਇਤਿਹਾਸਿਕ ਗੁਰਸਥਾਨ ਗੁਰੂ ਨਾਨਕ ਧਾਮ ਰਮੇਸ਼ਵਰਮ। ਵਾਹਿਗੁਰੂ ਜੀ। ਚੱਲਦੇ ਹਾਂ ਜੀ ਅੱਗੇ ਆਪਾਂ। ਵਾਹਿਗੁਰੂ ਜੀ। ਇਧਰਲੇ ਪਾਸੇ ਖੱਬੇ ਹੱਥ ਭਾਈ ਉਹ ਸਥਾਨ ਬਣਿਆ ਹੋਇਆ ਹੈਗਾ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਤੇ ਜਿੱਥੇ ਬੈਠ ਕੇ ਉਹਨਾਂ ਨੇ ਭਗਤੀ ਕੀਤੀ, ਉਹ ਸਥਾਨ ਆ ਜੀ ਇਹ। ਵਾਹਿਗੁਰੂ ਜੀ। ਇਧਰਲੇ ਪਾਸੇ ਗੁਰਦੁਆਰਾ ਸਾਹਿਬ ਦੀਆਂ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਗੁਰਦੁਆਰਾ ਗੁਰੂ ਨਾਨਕ ਧਾਮ, ਇਹ 1970 ਦੇ ਵਿੱਚ ਜਿਹੜੀ ਫੋਟੋ ਖਿੱਚੀ ਗਈ ਹੈ ਉਹਨਾਂ ਸਮਿਆਂ ਦੀ। ਨਿਸ਼ਾਨ ਸਾਹਿਬ। ਵਾਹਿਗੁਰੂ ਜੀ। ਆਹ ਸਾਹਮਣੇ ਖੂਹ ਆ ਜੀ। ਜਦੋਂ ਗੁਰੂ ਸਾਹਿਬ ਆਏ ਸੀਗੇ ਤਾਂ ਇੱਥੇ ਪਾਣੀ ਜਿਹੜਾ ਬਹੁਤ ਖਾਰਾ ਸੀਗਾ ਭਾਈ, ਤੇ ਉਹਨਾਂ ਨੇ ਪਾਣੀ ਮਿੱਠਾ ਕੀਤਾ ਗੁਰੂ ਸਾਹਿਬ ਨੇ। ਇਹ ਉਹ ਖੂਹ ਲੱਗਿਆ ਹੋਇਆ ਮਿੱਠੇ ਪਾਣੀ ਵਾਲਾ।
ਇਧਰਲੇ ਪਾਸੇ ਨਿਸ਼ਾਨ ਸਾਹਿਬ, ਵਾਹਿਗੁਰੂ ਜੀ। ਸਾਹਮਣੇ ਜਿਹੜੀ ਇਮਾਰਤ ਬਣੀ ਹੋਈ ਹੈ ਜੀ, ਲਿਖਿਆ ਹੋਇਆ ਸ਼੍ਰੀ ਗੁਰੂ ਨਾਨਕ ਨਿਵਾਸ। ਇਹ ਭਾਈ ਸਰਾਂ ਬਣੀ ਹੋਈ ਹੈਗੀ ਤੇ ਇੱਥੇ ਰਹਿਣ ਵਾਸਤੇ ਜਿਹੜੇ ਕਮਰੇ ਮਿਲ ਜਾਂਦੇ ਆ। ਥੋੜ੍ਹੇ ਬਹੁਤ ਪੈਸੇ ਦੇਣੇ ਪੈਂਦੇ ਆ, ਸੇਵਾ ਦੇਣੀ ਪੈਂਦੀ ਹੈਗੀ ਤੇ ਰਹਿਣ ਵਾਸਤੇ ਜਿਹੜਾ ਕਮਰਾ ਮਿਲ ਜਾਂਦਾ ਗਾ। ਇਧਰਲੇ ਪਾਸੇ ਆ ਗਿਆ ਦਰਬਾਰ ਸਾਹਿਬ, ਵਾਹਿਗੁਰੂ ਜੀ। ਸਾਹਮਣੇ ਜੀ ਇਤਿਹਾਸ ਲਿਖਿਆ ਹੋਇਆ, ਜਿਹੜਾ ਆਪਾਂ ਤੁਹਾਡੇ ਨਾਲ ਪੜ੍ਹ ਕੇ ਸਾਂਝਾ ਕਰ ਦਿਆਂਗੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਗੁਰੂ ਨਾਨਕ ਧਾਮ ਰਮੇਸ਼ਵਰਮ। ਸ਼੍ਰੀ ਗੁਰੂ ਨਾਨਕ ਦੇਵ ਜੀ 1469 1539 ਕਲਯੁਗੀ ਜੀਵਾਂ ਦੇ ਕਲਿਆਣ ਲਈ ਆਪਣੀ ਦੂਸਰੀ ਉਦਾਸੀ 1510 ਈਸਵੀ ਵਿੱਚ ਕੁਰੂਕਸ਼ੇਤਰ, ਹਰਿਦੁਆਰ, ਢਾਕਾ, ਜਗਨਨਾਥਪੁਰੀ, ਗੁੰਟੂਰ, ਕਾਂਚੀਪੁਰਮ, ਨਾਗਾਪਟਨਮ, ਮਦੂਰੇ ਹੁੰਦੇ ਹੋਏ ਰਮੇਸ਼ਵਰ ਪੁੱਜੇ। ਇਹ ਸਥਾਨ ਮਦਰਾਸ ਤੋਂ 666 ਕਿਲੋਮੀਟਰ ਦੂਰ ਸਮੁੰਦਰ ਵਿੱਚ ਸਥਿਤ ਮਨ ਨੂੰ ਮੋਹਣ ਵਾਲਾ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੱਖਣ ਦੀ ਉਦਾਸੀ ਸਮੇਂ ਭਾਈ ਮਨਸੁਖ ਤੇ ਰਾਜਾ ਸ਼ਿਵਨਾਮੀ ਕੋਲੋਂ ਸਿੰਗਾਲਦੀਪ ਸ਼੍ਰੀਲੰਕਾ ਤੋਂ ਵਾਪਸ ਆਉਂਦੇ ਹੋਏ ਠਹਿਰੇ। ਸ੍ਰੀ ਗੁਰੂ ਨਾਨਕ ਦੇਵ ਜੀ 5 ਮਾਰਚ 1511 ਨੂੰ ਸ਼੍ਰੀਲੰਕਾ ਗਏ ਤੇ ਇੱਕ ਸਾਲ ਬੈਟੀਕਲ, ਮਰਦਾਨ, ਕੈਂਡੀ ਤੇ ਅੰਤ ਵਿੱਚ ਮਟਾਲੇ, ਜੋ ਰਾਜਾ ਸ਼ਿਵਨਾਮੀ ਦੀ ਰਾਜਧਾਨੀ ਸੀ, ਉੱਥੇ ਨਿਵਾਸ ਕੀਤਾ। ਉਸ ਵਕਤ ਸ਼੍ਰੀਲੰਕਾ ਦੇ 18 ਰਾਜੇ ਸਨ। ਸਤਿਗੁਰੂ ਜੀ ਨੇ ਸਾਰਿਆਂ ਨੂੰ ਪ੍ਰਭੂ ਭਗਤੀ ਵੱਲ ਪ੍ਰੇਰਿਆ ਤੇ ਸਤਨਾਮ ਦਾ ਮੰਤਰ ਦ੍ਰਿੜਾਇਆ ਤੇ ਰਾਜੇ ਸ਼ਿਵਨਾਮੀ ਨੂੰ ਉਹਨਾਂ ਦਾ ਮੁਖੀ ਥਾਪਿਆ। ਰੋਜ਼ ਧਰਮਸ਼ਾਲਾ ਵਿੱਚ ਸਤਸੰਗ ਕਰਨ ਦਾ ਉਪਦੇਸ਼ ਦਿੱਤਾ। ਇਸ ਉਪਰੰਤ ਗੁਰੂ ਜੀ ਨੇ ਮਰਦਾਨੇ ਨੂੰ ਦੱਸਿਆ ਕਿ ਇੱਥੇ ਇੱਕ ਰੱਬ ਦਾ ਪਿਆਰਾ ਭਗਤ ਹਰੀਦਾਸ ਬੇਸਬਰੀ ਨਾਲ ਯਾਦ ਕਰ ਰਿਹਾ ਹੈ। ਉਸ ਨੂੰ ਅਪ੍ਰੈਲ 1512 ਵਿੱਚ ਇੱਛਾ ਅਨੁਸਾਰ ਪਰਮਾਤਮਾ ਦੇ ਸਰੂਪ ਵਿੱਚ ਦਰਸ਼ਨ ਦਿੱਤੇ। ਨਾਲ ਹੀ ਅਕਾਲ ਪੁਰਖ ਦੇ ਅਨੇਕ ਨਾਮ ਉਚਾਰਨ ਕੀਤਾ ਤੇ ਨਾਲ ਨਿਰਮਲ ਤੇ ਮਿੱਠੇ ਅੰਮ੍ਰਿਤ ਜਲ ਦੀ ਖੂਹੀ ਪ੍ਰਗਟ ਕੀਤੀ।
ਭਗਤ ਜੀ ਗੁਰੂ ਜੀ ਦੇ ਚਰਨੀ ਡਿੱਗੇ ਤੇ ਦਾਤ ਲਈ ਗਦਗਦ ਹੋਏ ਤੇ ਬਾਕੀ ਆਜੋ ਗੁਰੂ ਜੀ ਦੇ ਇੱਥੇ ਜਾਣ ਉਪਰੰਤ ਉਹਨਾਂ ਦੇ ਚਰਨ ਕਮਲ ਬਣਾਏ, ਜੋ ਅੱਜ ਵੀ ਮੌਜੂਦ ਹਨ, ਸੇਵਾ ਕਰਾਂਦੇ ਬਤੀਤ ਕੀਤੀ। ਸਾਰੇ ਧਰਮਾਂ ਦੀਆਂ ਸੰਗਤਾਂ ਦੂਰੋਂ ਦੂਰੋਂ ਇਸ ਪਵਿੱਤਰ ਸਥਾਨ ਤੇ ਦਰਸ਼ਨ ਕਰਕੇ ਜੀਵਨ ਸਫਲ ਕਰਦੀਆਂ ਹਨ। ਵਾਹਿਗੁਰੂ ਜੀ। ਬੜੇ ਦਿਨਾਂ ਬਾਅਦ ਜੀ ਪੰਜਾਬੀ ਭਰਾ ਮਿਲੇ ਹੈਗੇ ਤੇ ਚਾਰ ਗੱਲਾਂ ਬਾਤਾਂ ਸਾਂਝੀਆਂ ਕਰਦੇ ਆ। ਤੇ ਇੱਥੇ ਦੱਖਣੀ ਭਾਰਤ ਦੇ ਵਿੱਚ ਕਿੱਧਰੋਂ ਕੀ ਗੱਲਾਂ ਬਾਤਾਂ, ਕਿਵੇਂ ਫਿਰਦੇ ਆ ਨਾ, ਕੀ ਕੰਮਕਾਰ ਕਰਦੇ ਹੈਗੇ ਆ। ਬਾਈ ਡੀਟੀ ਜੀ ਫੜ ਲਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਨਾਮ ਆ ਬਾਈ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਰਾਹੁਲ ਹੈ।
ਰਾਹੁਲ।
ਹਾਂਜੀ, ਰਾਹੁਲ ਚਾਹਲ।
ਰਾਹੁਲ ਚਹਿਲ। ਬਾਈ ਕਿਹੜੀ ਜਗ੍ਹਾ ਤੋਂ ਜੀ ਆਪਾਂ?
ਆਪਾਂ ਫਿਰੋਜ਼ਪੁਰ, ਪੰਜਾਬ, ਡਿਸਟ੍ਰਿਕਟ ਫਿਰੋਜ਼ਪੁਰ।
ਅੱਛਾ ਜੀ।
ਤਹਿਸੀਲ ਜੀਰਾ, ਸਬ ਤਹਿਸੀਲ ਮੱਲਾਂਵਾਲਾ।
ਤੇ ਬਸਤੀ ਚਾਹਲ ਜੀ।
ਬਸਤੀ ਚਾਹਲ। ਹਾਂਜੀ।
ਬਾਈ ਜੀ ਇੱਥੇ ਆਪਣੇ ਐਡੀ ਦੂਰ ਆ ਖੂੰਜੇ, ਭਾਰਤ ਦੀ ਖੁੰਝ ਹੈਗੀ ਇਹ।
ਹਾਂਜੀ।
ਤੇ ਐਡੀ ਦੂਰ ਕਿੱਧਰ ਜੀ?
ਅਸੀਂ ਸਭ ਟੋਟਲ ਰੇਲਵੇ EMPLOYEE।
ਸਾਰੇ?
ਹਾਂਜੀ।
ਪੰਜੇ ਭਰਾ?
ਫਿਰੋਜ਼ਪੁਰ ਡਿਪੂ।
ਅੱਛਾ ਜੀ।
ਫਿਰੋਜ਼ਪੁਰ ਡਿਪੂ, ਹਮਸਫਰ ਟ੍ਰੇਨ 20498, 20497।
ਰੇਲਵੇ 'ਚ ਕੰਮ ਕਰਦੇ ਹੋ ਜੀ?
ਹਾਂਜੀ ਹਾਂਜੀ, ਸਟਾਫ,
ਹਾਂਜੀ, ਰੇਲਵੇ।
ਕਿੰਨੇ ਸਾਲ ਹੋ ਗਏ ਬਾਈ ਕੰਮ ਨੂੰ?
ਟੋਟਲ ਸਟਾਫ। ਮੈਨੂੰ ਤਕਰੀਬਨ 2 ਸਾਲ ਹੋ ਚੱਲੇ, 1.75 ਸਾਲ।
ਅੱਛਾ ਜੀ। ਤੇ ਇੱਥੇ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ। ਇੱਥੇ ਅਸੀਂ ਤਕਰੀਬਨ ਮੰਡੇ ਰਾਤ ਨੂੰ ਆਈਦਾ ਤੇ ਟਿਊਜ਼ਡੇ ਨਾਈਟ ਨੂੰ ਇੱਥੋਂ ਵਾਪਸ ਫਿਰੋਜ਼ਪੁਰ ਰਨਿੰਗ ਹੋ ਜਾਂਦੀ ਸਾਡੀ।
ਨਹੀਂ, ਫਿਰ ਪੰਜਾਬ ਚਲੇ ਜਾਂਦੇ ਹੋਗੇ?
ਹਾਂਜੀ।
ਹਾਂਜੀ, ਪੰਜਾਬ ਵਾਪਸ।
ਹਫ਼ਤੇ 'ਚ ਇੱਕ ਗੇੜਾ ਲੱਗ ਜਾਂਦਾ?
ਹਾਂਜੀ, ਆਪਣੀ ਟ੍ਰੇਨ ਸੁਬਾਹ ਸ਼ਨੀਵਾਰ ਨੂੰ ਸੁਬਾਹ 5:55 ਤੋਂ ਫਿਰੋਜ਼ਪੁਰ ਤੋਂ ਡਿਪਾਰਚਰ ਹੁੰਦੀ ਤੇ ਰਾਤ ਨੂੰ ਸੋਮਵਾਰ 8 ਵਜੇ ਇੱਥੇ ਪਹੁੰਚਦੀ ਰਾਮੇਸ਼ਵਰਮ। ਫਿਰੋਜ਼ਪੁਰ ਤੋਂ ਸਿੱਧੀ ਪੰਜਾਬ ਤੋਂ ਜੋੜਦੀ ਟ੍ਰੇਨ ਰਾਮੇਸ਼ਵਰਮ ਧਾਮ ਨੂੰ।
ਸਿੱਧੀ ਇੱਥੇ ਆਉਂਦੇ ਜੇ ਕਿਸੇ ਨੇ ਆਉਣਾ ਵੀ ਹੋਇਆ ਤਾਂ ਉਹਦਾ
ਹਾਂਜੀ ਹਾਂਜੀ, ਜੇ ਕਿਸੇ ਨੇ ਪਹੁੰਚਣਾ ਤੇ ਸੁਬਾਹ 6 ਸ਼ਨੀਵਾਰ ਪਹੁੰਚਦੀ ਇੱਥੋਂ, ਚੱਲਦੀ ਆਪਣੀ 5:55 ਤੇ। ਤੇ ਇਹ ਰਾਜਸਥਾਨ ਦੇ ਰਸਤੇ ਐਮਪੀ, ਬਠਿੰਡਾ ਤੋਂ ਚੱਲੀ ਹਨੂੰਮਾਨਗੜ੍ਹ, ਹਨੂੰਮਾਨਗੜ੍ਹ ਤੋਂ ਚੱਲ ਕੇ ਅਜਮੇਰ, ਜੈਪੁਰ ਦੇ ਰਸਤੇ ਹੁੰਦੀ ਹੋਈ 6 ਸਟੇਟਾਂ ਕ੍ਰੋਸ ਕਰਕੇ ਰਾਮੇਸ਼ਵਰਮ ਧਾਮ ਪਹੁੰਚਦੀ।
ਛੇ ਸਟੇਟ ਕ੍ਰੋਸ ਕਰਦੀ ਹੈ ਭਰਾ ਜੀ। ਛੜਾ ਸਟੇਜ।
ਤੇ ਇਹਦਾ ਕਿਰਾਇਆ ਵਗੈਰਾ ਕੀ ਰਹਿੰਦਾ ਜੀ?
3100 ਰੁਪਈਆ।
3100 ਰੁਪਈਆ ਜੀ ਫਿਰੋਜ਼ਪੁਰ ਤੋਂ ਲੈ ਕੇ।
3100 ਰੁਪਈਆ।
ਹਾਂਜੀ, AC total
ਏਸੀ ਦਾ। ਨੋਨ AC ਦਾ 1580 ਰੁਪਈਏ।
ਥਰਡ ਕਲਾਸ AC ਗੱਡੀ, ਪੂਰੀ ਫੈਸਿਲਿਟੀ ਮਿਲੇਗੀ ਤੁਹਾਨੂੰ ਅੰਦਰ।
ਠੀਕ ਹੈ ਬਾਈ। ਤੇ ਇੱਥੇ ਬਾਈ ਫਿਰ ਕਿੱਥੇ ਰਹਿੰਦੇ ਹੋਗੇ?
ਅਸੀਂ ਗੁਰਦੁਆਰਾ ਸਾਹਿਬ ਰਹਿੰਦੇ ਹਾਂ ਜੀ।
ਇੱਥੇ ਹੀ ਰਹਿੰਦੇ ਹੋ ਗੁਰਦੁਆਰਾ ਸਾਹਿਬ?
ਹਾਂਜੀ, ਤੁਹਾਨੂੰ ਪਤਾ ਹੈ ਪੰਜਾਬੀਆਂ ਨੇ ਜਿੱਥੇ ਜਾਂਦੇ, ਗੁਰੂ ਸਾਹਿਬ ਨੇ ਦੂਜੀ ਉਦਾਸੀ ਸਮੇਂ ਗੁਰੂ ਸਾਹਿਬ ਇੱਥੇ 19 ਦਿਨ ਮਹਾਰਾਜ ਰੁਕੇ ਸੀ।
ਤੇ
ਇੱਥੋਂ ਦੇ ਜਿਹੜੇ ਰਾਜੇ ਗਲਤ ਰਸਤੇ ਤੇ ਸੀ, ਗੁਰੂ ਪਾਤਸ਼ਾਹ ਨੇ ਉਹਨਾਂ ਦਾ ਮਾਰਗਦਰਸ਼ਨ ਕਰਕੇ ਮਹਾਰਾਜ ਨੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ।
19 ਦਿਨ ਰੁਕੇ ਸੀਗੇ ਜੀ।
ਹਾਂਜੀ, ਸ਼੍ਰੀਲੰਕਾ ਤੋਂ ਵਾਪਸੀ ਤੇ।
ਤੇ ਇੱਕ ਬਾਈ ਜੀ ਇਹ ਵੀ ਦੱਸਦੇ, ਇੱਥੇ ਗੁਰਦੁਆਰਾ ਸਾਹਿਬ ਦੀ ਕਿਤੇ ਹੋਰ ਜ਼ਮੀਨ ਵੀ ਹੈਗੀ ਜੀ?
ਹਾਂਜੀ, ਸਟੇਸ਼ਨ ਦੇ ਸਾਹਮਣੇ 25 ਏਕੜ ਜ਼ਮੀਨ ਗੁਰਦੁਆਰਾ ਸਾਹਿਬ ਦੀ ਜੀ।
ਸਟੇਸ਼ਨ ਦੇ ਸਾਹਮਣੇ।
ਹਾਂਜੀ।
ਠੀਕ ਹੈ ਜੀ। ਤੇ ਬਾਈ ਇੱਥੇ ਤਾਂ ਤੁਹਾਨੂੰ ਪਤਾ ਖਾਣਾ ਦਾਣਾ ਇੱਥੇ ਤਾਂ ਇਡਲੀ ਹੋ ਗਿਆ, ਡੋਸਾ ਹੋ ਗਿਆ, ਤੇ ਫਿਰ ਕਿੱਦਾਂ ਕਰਦੇ ਹੋਗੇ?
ਵੇਖੋ ਜੀ, ਪੰਜਾਬੀ ਜਿੱਥੇ ਜਾਂਦੇ ਉੱਥੇ ਆਪਣਾ ਪਹਿਲਾਂ ਪੈਰ ਜਮਾਉਂਦੇ, ਫਿਰ ਹਾਰ ਕੇ ਚੀਜ਼ ਨੂੰ ਅਪਣਾਉਂਦੇ।
ਨਹੀਂ, ਕਈ ਹੋਟਲ ਹੈਗੇ ਆ ਜਿਹੜੇ ਪੰਜਾਬੀ ਹੋਟਲ ਵੀ ਹੈਗੇ ਆ।
ਠੀਕ ਹੈ, ਠੀਕ ਹੈ ਬਾਈ।
ਅਸੀਂ ਪੰਜਾਬੀ ਕਲਚਰ ਨਾਲ ਇੱਥੇ ਵੀ ਰਹਿੰਦੇ ਹਾਂ। ਆਹ ਦੇਖ ਲਓ ਤੁਸੀਂ ਆਸੇ ਪਾਸੇ, ਕੋਈ ਲੱਗ ਰਿਹਾ ਪੰਜਾਬ ਤੋਂ ਬਾਹਰ ਅਸੀਂ?
ਬਹੁਤ ਵਧੀਆ ਲੱਗਿਆ ਜੀ ਭਰਾਵਾਂ ਨਾਲ ਗੱਲਬਾਤ ਕਰਕੇ। ਘਰਾਂ ਤੋਂ ਐਡੀ ਦੂਰ ਜਿਹੜੇ ਦੱਖਣੀ ਭਾਰਤ ਦੇ ਵਿੱਚ ਕੰਮਕਾਰਾਂ ਲਈ ਤੁਰੇ ਫਿਰਦੇ ਆ ਨਾ ਜੀ, ਤੇ ਪੰਜਾਬੀ ਜਿੱਥੇ ਵੀ ਜਾਂਦੇ ਆ, ਮਿਹਨਤੀ ਆ ਜੀ ਪੰਜਾਬੀ ਸਾਰੇ ਜੀ। ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਜਿਹੜਾ ਤੁਸੀਂ ਦੋ ਮੰਜ਼ਲਾ ਜਿਹੜਾ ਘਰ ਦੇਖੀ ਜਾਂਦੇ ਹੋ ਜੀ, ਇਹ ਹੈਗਾ ਡਾਕਟਰ APJ Abdul Kalam, ਉਹਨਾਂ ਦਾ ਇਹ ਘਰ ਹੈ ਜੀ ਐਸੇ ਸ਼ਹਿਰ ਦੇ ਵਿੱਚ। ਤੇ ਇਹ ਸਿੱਧਾ ਸਾਦਾ ਘਰ ਆ ਭਾਈ ਇੱਕ ਰਾਸ਼ਟਰਪਤੀ ਦਾ, ਜਿਹੜਾ ਭਾਰਤ ਦੇ 11ਵੇਂ ਰਾਸ਼ਟਰਪਤੀ ਹੋਏ ਹੈਗੇ, 2002 ਤੋਂ ਲੈ ਕੇ 2007 ਤੱਕ ਰਹੇ ਹੈਗੇ ਡਾਕਟਰ APJ Abdul Kalam. ਤੇ ਇਹਨਾਂ ਦਾ ਜਨਮ 15 ਅਕਤੂਬਰ 1931 ਨੂੰ ਐਸੇ ਘਰ ਦੇ ਵਿੱਚ ਹੋਇਆ, ਐਸੇ ਸ਼ਹਿਰ ਦੇ ਵਿੱਚ ਹੋਇਆ, ਰਮੇਸ਼ਵਰਮ। ਅੰਦਰ ਭਾਈ ਵੀਡੀਓ ਬਣਾਉਣ ਦੀ ਆਗਿਆ ਨਹੀਂ ਹੈਗੀ। ਤੇ ਇਧਰਲੇ ਪਾਸੇ ਆ ਪੌੜੀਆਂ ਹੈਗੀਆਂ, ਤਾਹਾਂ ਜਾ ਕੇ ਇੱਕ ਮਿਊਜ਼ੀਅਮ ਹਾਲ ਬਣਿਆ ਹੋਇਆ, ਉਹਨਾਂ ਦੀਆਂ ਤਸਵੀਰਾਂ ਦੇਖਣ ਨੂੰ, ਉਹਨਾਂ ਦੇ ਮੈਡਲ ਵਗੈਰਾ ਸਭ ਕੁਝ ਦੇਖਣ ਨੂੰ ਮਿਲਦਾ ਗਾ, ਪਰ ਉੱਥੇ ਵੀਡੀਓ ਬਣਾਉਣ ਦੀ ਜਿਹੜੀ ਆਗਿਆ ਨਹੀਂ ਹੈਗੀ। ਤੇ ਘਰ ਦੇ ਨਾਲ ਹੀ ਬਿਲਕੁਲ ਪਾਰਕਿੰਗ ਵਾਸਤੇ ਥਾਂ ਛੱਡੀ ਹੋਈ ਹੈਗੀ, ਕਿਉਂਕਿ ਜਿਹੜੇ ਵੀ ਲੋਕ ਆਉਂਦੇ ਆ ਘੁੰਮਣ ਘੁਮਾਉਣ ਵਾਲੇ ਹਨ, ਉਹਨਾਂ ਦੇ ਘਰ ਦੇਖਣ ਆਉਂਦੇ ਹੈਗੇ, ਤੇ ਉਹ ਸਾਧਨ ਖੜਾਉਣ ਵਾਸਤੇ ਪਾਰਕਿੰਗ ਬਣੀ ਹੋਈ ਆ। ਇਧਰਲੇ ਪਾਸੇ ਭਾਈ ਗੇਟ ਤੇ ਉਹਨਾਂ ਦੀ ਤਸਵੀਰ ਬਣੀ ਹੋਈ ਹੈਗੀ। 27 ਜੁਲਾਈ 2015 ਨੂੰ ਇੱਕ ਭਾਸ਼ਣ ਦੇ ਦੌਰਾਨ ਜੀ ਇਹਨਾਂ ਦੀ ਜਿਹੜੀ ਮੌਤ ਹੋਈ ਡਾਕਟਰ APJ Abdul Kalam ਦੀ। ਤੇ ਇਹ ਇੱਕ ਆਮ ਪਰਿਵਾਰ ਤੋਂ ਸੀਗੇ ਜੀ, ਜਿਨ੍ਹਾਂ ਦੇ ਪਿਤਾ ਜੀ ਇੱਕ ਨੌਕਾ ਚਲਾਉਣ ਦਾ ਕੰਮ ਕਰਦੇ ਸੀ, ਜਿਹੜਾ ਆਹ ਭਾਈ ਇੱਕ ਥਾਂ ਤੋਂ ਸਮੁੰਦਰ ਪਾਰ ਕਰਾਉਂਦੇ ਆ ਦੂਜੇ ਪਾਸੇ, ਉਹ ਬੇੜੀਆਂ ਜਿਹੀਆਂ ਹੁੰਦੀਆਂ ਨੌਕਾ, ਉਹ ਚਲਾਉਣ ਦਾ ਜਿਹੜਾ ਕੰਮ ਕਰਦੇ ਸੀਗੇ। ਤੇ ਭਾਈ ਦੇਖ ਲਓ ਤੁਸੀਂ ਹਨਾ ਵੀ ਭਾਰਤ ਦਾ ਇਹ ਕਿਹੜਾ ਖੂੰਜਾ ਗਾ ਜਿੱਥੇ ਆਪਾਂ ਇਸ ਟਾਈਮ ਫਿਰਦੇ ਆਂਗੇ। ਭਾਰਤ ਦਾ ਇਹ ਕਿਹੜਾ ਖੂੰਜਾ ਬਿਲਕੁਲ, ਤੇ ਕਿਹੜੇ ਥਾਂ ਤੋਂ ਉੱਠ ਕੇ ਤੇ ਦੁਨੀਆ ਦੇ ਉੱਤੇ ਇੱਕ ਨਾਮ ਕਮਾਉਣਾ ਹਨਾ, ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਰਾਸ਼ਟਰਪਤੀ ਦੇ ਅਹੁਦੇ ਤੇ ਜਾਣਾ ਬਹੁਤ ਵੱਡੀ ਗੱਲ ਹੈ ਜੀ ਇਹ, ਤੇ ਬਹੁਤ ਵੱਡੀ ਗੱਲ ਹੈ। ਇੱਕ ਵਿਗਿਆਨੀ ਵੀ ਸੀਗੇ, ਅਧਿਆਪਕ ਵੀ ਸੀਗੇ ਤੇ ਚੰਗੇ ਭਾਈ ਸਮਾਜ ਸੇਵਕ ਵੀ ਸੀਗੇ ਡਾਕਟਰ APJ Abdul Kalam. ਸਫ਼ਰ ਸ਼ੁਰੂ ਹੋ ਚੁੱਕਿਆ ਜੀ ਤੇ ਅੱਜ ਜ਼ੋਰ ਥੋੜ੍ਹਾ ਜਿਹਾ ਜ਼ਿਆਦਾ ਮਾਰਨ ਦੀ ਝਾਕ ਹੈ ਵੀ 100-150 ਕਿਲੋਮੀਟਰ ਖਿੱਚ ਦਈਏ ਗੱਡੀ ਨੂੰ, ਤੇ ਦੇਖਦੇ ਹਾਂ ਜੀ ਫਿਰ ਕਿੰਨਾ ਕੁ ਜ਼ੋਰ ਵੱਜਦਾ। ਕੰਨਿਆ ਕੁਮਾਰੀ ਵੱਲ ਨੂੰ ਜਾਈ ਜਾਂਦੇ ਹੈਗੇ ਤੇ ਰਾਹ ਭਾਈ ਕਿੱਦਾਂ ਦੇ ਆਉਂਦੇ ਹੈਗੇ, ਕੋਈ ਵੱਟ ਡੌਲ ਕਿੱਦਾਂ ਦਾ ਆਉਂਦਾ ਗਾ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ। 15 ਕਿਲੋਮੀਟਰ ਦਾ ਸਫ਼ਰ ਕਰ ਲਿਆ ਜੀ। ਗਰਮੀ ਇੱਥੇ ਬੜੀ ਗਲਤ ਗਰਮੀ ਪੈਂਦੀ ਹੈ ਜੀ। ਇੱਕ ਤਾਂ ਚਲੋ ਇਕੱਲੀ ਗਰਮੀ ਹੁੰਦੀ ਹੈ ਕਿ ਚਿਪ ਚਿਪ ਵਾਲੀ ਗਰਮੀ ਆ ਹੋਰ ਹੀ, ਜਿਵੇਂ ਸਮੁੰਦਰ 'ਚ ਨੂਣ ਜਿਹਾ ਨਹੀਂ ਹੁੰਦਾ ਗਾ, ਉਹੀ ਹੋਰ ਹੀ ਕੱਪੜੇ ਵੀ ਚਿਪ ਚਿਪ ਜੇ ਕਰਨ ਲੱਗ ਜਾਂਦੇ ਆ ਤੇ ਸਰੀਰ ਵੀ ਸਾਰਾ ਉਵੇਂ ਹੀ ਹੋ ਜਾਂਦਾ। ਬੜੀ ਗੰਦੀ ਗਰਮੀ ਹੈ। ਤੇ ਇਹਨੇ ਮੂੰਹ ਦਾ ਵੀ ਛੰਨਿਆ ਹੋਰ ਹੀ ਵਿਗਾੜਤੀ, ਹੋਰ ਹੀ ਰੰਗ ਕਰਤਾ। ਜਦੋਂ ਮੱਥੇ ਤੋਂ ਆਹ ਪਰਨਾ ਲਾਹ ਕੇ ਦੇਖਦੇ ਆ ਨਾ, ਤਾਂ ਐਂ ਲੱਗਦਾ ਜਿਵੇਂ ਕੂਚੀ ਫੇਰੀ ਹੁੰਦੀ ਆ ਮੱਥੇ ਤੇ, ਅੱਡ ਅੱਡ ਹੋਇਆ ਪਿਆ ਗਾ ਮੱਥਾ ਤੇ ਮੂੰਹ। ਬੜੀ ਗਲਤ ਗਰਮੀ ਹੈ ਜੀ।
40 ਕਿਲੋਮੀਟਰ ਦਾ ਸਫ਼ਰ ਆਪਣਾ ਹੋ ਚੁੱਕਿਆ ਜੀ। ਇਧਰਲੇ ਪਾਸੇ ਭਾਈ ਇੱਕ ਦੁਕਾਨ ਆਈ ਹੈ ਜੀ। ਚਿੱਤ ਕੌਫੀ ਪੀਣ ਨੂੰ ਕਰਦਾ ਸੀਗਾ, ਥੋੜਾ ਜਿਹਾ ਐਂ ਸੀਗਾ ਵੀ ਸਰੀਰ ਹੋਰ ਕੰਡੇ ਤੇ ਹੋ ਜਾਊਗਾ ਤੇ ਅੱਜ ਫਿਰ ਸਮਾਰ ਕੇ ਹੋਰ ਸਾਈਕਲ ਖਿੱਚਾਂਗੇ, ਪਰ ਚਾਹ ਹੀ ਮਿਲੀ ਆ ਬਾਈ ਤੋਂ। ਚਲੋ ਕੋਈ ਨਾ, ਕਰਾਂ ਡੰਗ ਲਾਉਣੇ ਆ ਜੀ, ਅੱਗੇ ਜਾਂਦੇ ਆਂਗੇ। ਜੇ ਕਿਸੇ ਪਾਸਿਓਂ ਹੋਰ ਕੌਫੀ ਦਾ ਕੱਪ ਮਿਲ ਗਿਆ ਤਾਂ ਉਹ ਵੀ ਪੀ ਲਾਂਗੇ। ਇੱਧਰ ਬਾਈ ਨਿਸ਼ੂ ਹੋਣੀ ਆਰਾਮ ਕਰਦੇ ਹੋਏ। ਕੀ ਹਾਲ ਆ ਮੁੰਡਿਆ? ਚਾਹ ਠੀਕ ਬਣਾਈ ਆ? ਵਧੀਆ ਜੀ। ਠੀਕ ਆ ਚਾਹ, ਮਿੱਠਾ ਵੀ ਠੀਕ ਪਾਇਆ, ਆਪਣੇ ਵਾਲਾ ਹੀ ਆ ਪਿੰਡਾਂ ਵਾਲਾ। ਆ ਜਿੱਥੇ ਟਰੱਕ ਖੜਾ ਨਾ ਜੀ, ਟਰੱਕ ਦੇ ਮਗਰਲੇ ਪਾਸੇ ਸਕੂਲ ਹੈਗਾ। ਤੇ ਇੱਕ ਸਕੂਲ ਆਪਾਂ ਪਿਛਲੇ ਪਾਸੇ ਦੇਖਿਆ ਸੀ, ਥੋੜਾ ਜਿਹਾ 10 ਕੁ ਕਿਲੋਮੀਟਰ ਪਿੱਛੇ ਸੀਗਾ। ਤੇ ਇਹਨਾਂ ਨੇ ਇੱਕ ਨਾ ਸੜਕ ਦੇ ਕਿਨਾਰੇ ਬੜਾ ਵਧੀਆ ਮੈਸੇਜ ਦਿੱਤਾ ਹੋਇਆ। ਐਸ ਲੋਟ ਨਾ ਟੁੱਟੀਆਂ ਫੁੱਟੀਆਂ ਜਿਹੜੀਆਂ ਗੱਡੀਆਂ ਗੀਆਂ ਆ ਤਾਂ ਟੰਗੀਆਂ ਹੋਈਆਂ ਨੇ, ਪਿੱਛੇ ਵੀ ਸੀਗੀਆਂ ਤੇ ਇੱਥੇ ਵੀ ਆ। ਇਹ ਸਕੂਲ ਵਾਲਿਆਂ ਨੇ, ਉੱਥੇ ਵੀ ਸਕੂਲ ਸੀਗਾ ਤੇ ਇੱਥੇ ਵੀ ਸਕੂਲ ਆ। ਤੇ ਥੱਲੇ ਭਾਈ ਲਿਖਿਆ ਵੀ ਹੋਇਆ ਤੇ ਧਿਆਨ ਨਾਲ ਚੱਲੋ, ਹੌਲੀ ਚੱਲੋ, ਤੇ ਨਹੀਂ ਤਾਂ ਜਿਵੇਂ ਆਹ ਗੱਡੀ 'ਚ ਚਿੱਬ ਪਏ ਹੈਗੇ ਤੇ ਆਈਂ ਤੁਹਾਡੇ 'ਚ ਚਿੱਬ ਪੈ ਜਾਣਗੇ। ਤੇ ਇਹਨਾਂ ਨੇ ਬੜਾ ਵਧੀਆ ਆਉਂਦੇ ਜਾਂਦੇ ਲੋਕਾਂ ਨੂੰ ਮੈਸੇਜ ਦਿੱਤਾ ਹੋਇਆਗਾ ਵੀ ਭਾਈ ਹੌਲੀ ਚੱਲੋ, ਧਿਆਨ ਨਾਲ ਚੱਲੋ, ਜਿੰਦ ਜਾਨ ਆ ਜਿਹੜੀ ਉਹ ਬਹੁਤ ਕੀਮਤੀ ਹੈ, ਵੀ ਐਕਸੀਡੈਂਟ ਤੋਂ ਜਿਹੜਾ ਬਚਾਅ ਹੋ ਸਕੇ। ਐਸ ਲੋਟ ਭਾਈ ਇਹਨਾਂ ਨੇ ਮੈਸੇਜ ਦਿੱਤਾ ਹੋਇਆ। ਕਿਹੜੇ ਲੋਟ ਗੱਡੀ ਟੰਗੀ ਹੋਈ ਆ, ਦੇਖ ਲਓ, ਜਮਾ ਖੋਲ ਖਾਲ ਕੇ। ਪਿੱਛੇ ਵੀ ਸੀਗੀ ਇੱਕ, ਤੇ ਥੱਲੇ ਜਿਹੜਾ ਪੋਸਟਰ ਹੈਗਾ ਉਹ ਲੱਗਿਆ ਹੋਇਆ, ਉਹਦੇ ਤੇ ਉਹ ਸਾਰਾ ਕੁਝ ਲਿਖਿਆ ਹੋਇਆਗਾ। ਇਧਰਲੇ ਪਾਸੇ ਸਕੂਲ ਰਹਿ ਗਿਆ। ਸਾਹਮਣੇ ਉਹੀ ਰਾਹ ਆ ਗਿਆ ਜੀ ਜਿਹੜਾ ਆਪਾਂ ਕੰਨਿਆ ਕੁਮਾਰੀ ਵਾਲਾ ਰਾਹ ਛੱਡ ਕੇ ਇੱਧਰ ਧਨੁਸ਼ਕੋੜੀ ਵੱਲ ਗਏ ਸੀਗੇ ਪਰਸੋਂ। ਤੇ ਹੁਣ ਫੇਰ ਆਪਾਂ ਆਹ 87 ਨੰਬਰ ਵਾਲੀ ਸੜਕ ਜਿਹਤੇ ਆਪਾਂ ਜਾਈ ਜਾਂਦੇ ਆ, ਇਹਨੂੰ ਛੱਡ ਕੇ ਤੇ 32 ਨੰਬਰ ਵਾਲੀ ਸੜਕ ਜਿਹੜੀ ਫੜਨ ਲੱਗੇ ਆ ਭਾਈ, 32 ਨੰਬਰ ਵਾਲੀ ਸੜਕ ਤੇ ਜਾਣ ਲੱਗੇ ਆਂਗੇ। ਇੱਥੇ ਚੁਰਸਤਾ ਪੈ ਜਾਂਦਾ ਜੀ, ਆਹ ਚੌਂਕ ਹੈਗਾ। ਤੇ ਇੱਧਰ ਮੁੜ ਗਏ ਆਪਾਂ ਹੁਣ ਕੰਨਿਆ ਕੁਮਾਰੀ ਨੂੰ। ਹੁਣ ਆਪਾਂ ਆਸੇ-ਪਾਸੇ ਕਿਸੇ ਪਾਸੇ ਨਹੀਂ ਦੇਖਣਾ, ਸਿੱਧਾ ਜਾਣਾ ਬਸ ਕੰਨਿਆ ਕੁਮਾਰੀ। ਚੇਨਈ ਇੱਥੋਂ ਲਗਭਗ 500 ਕਿਲੋਮੀਟਰ ਹੈ ਜੀ, ਇੱਥੋਂ ਆਹ ਚੁਰਸਤੇ ਤੋਂ।
ਆਥਣ ਹੋਣ ਲੱਗ ਗਿਆ ਜੀ ਤੇ ਸਾਈਕਲ ਆਪਾਂ ਖਿੱਚੀ ਤੁਰੀ ਜਾਂਦੇ ਆ। ਹੋ ਸਕਦਾ ਅੱਜ ਥੋੜ੍ਹਾ ਜਿਹਾ ਰਾਤ ਨੂੰ ਵੀ ਸਾਈਕਲ ਚਲਾਈਏ, ਕਿਉਂਕਿ ਨਿਸ਼ੂ ਨੇ ਨਾ ਘਰੇ ਜਾਣਾ ਜੀ ਕੰਨਿਆ ਕੁਮਾਰੀ ਤੋਂ, ਤੇ ਉਹਨੂੰ ਥੋੜ੍ਹੀ ਜਲਦੀ ਹੈਗੀ, ਉਹਨੂੰ ਕੰਮ ਆ ਘਰੇ। ਇਸ ਕਰਕੇ ਆਪਾਂ ਛੇਤੀ ਤੋਂ ਛੇਤੀ ਜਿਹੜਾ ਕੰਨਿਆ ਕੁਮਾਰੀ ਪਹੁੰਚਣਾ ਗਾ। ਤੇ ਇਸ ਏਰੀਏ ਦੇ ਵਿੱਚ ਨਾ ਜੀ ਇੱਥੋਂ ਇੱਕ 100 ਕਿਲੋਮੀਟਰ ਸਾਈਡ ਤੇ ਅੱਗੇ ਜਿੱਧਰ ਨੂੰ ਆਪਾਂ ਜਾਈ ਜਾਂਦੇ ਹੈਗੇ, ਸ਼ਿਵਕਾਸ਼ੀ ਸ਼ਹਿਰ ਆਉਂਦਾ ਗਾ, ਸ਼ਿਵਕਾਸ਼ੀ। ਤੇ ਉੱਥੇ ਪਟਾਕਿਆਂ ਦੀ ਫੈਕਟਰੀ ਵੀ ਦੱਸੀ ਜਾਂਦੀ ਹੈਗੀ। ਜਿੱਧਰ ਨੂੰ ਆਪਾਂ ਜਾਈ ਜਾਂਦੇ ਨਾ, ਸੱਜੇ ਹੱਥ ਇੱਕ ਸੜਕ ਮੁੜਦੀ ਹੈ ਜੀ ਥੋੜ੍ਹਾ ਜਿਹਾ ਅੱਗੇ ਤੋਂ ਜਾ ਕੇ, ਤੇ ਉਹ ਸੜਕ ਮੁੜਦੀ ਹੈਗੀ, ਸ਼ਹਿਰ ਆ ਗਈ, ਸ਼ਹਿਰ ਦਾ ਨਾਂ ਗਾ ਸ਼ਿਵਕਾਸ਼ੀ। ਤੇ ਉਹ ਪਟਾਕਿਆਂ ਲਈ ਬਾਈ ਬਹੁਤ ਮਸ਼ਹੂਰ ਹੈਗਾ, ਪਟਾਕਿਆਂ ਲਈ। ਪੂਰੇ ਆਪਣੇ ਦੇਸ਼ ਦੇ ਨਾ 70% ਜਿਹੜੇ ਪਟਾਕੇ ਆ ਉਸ ਜਗ੍ਹਾ ਤੇ ਬਣਦੇ ਆ। ਬਹੁਤ ਫੈਕਟਰੀਆਂ ਆਈਆਂ ਉੱਥੇ। ਤੇ ਉਹਨੂੰ ਜ਼ਿਲ੍ਹਾ ਪੈਂਦਾ ਗਾ ਜਿਹੜਾ ਵਿਰੁਧੂਨਗਰ, ਵਿਰੁਧੂਨਗਰ ਜ਼ਿਲ੍ਹੇ ਦੇ ਵਿੱਚ ਉਹ ਸ਼ਹਿਰ ਪੈ ਜਾਂਦਾ ਗਾ। ਤੇ ਲਗਭਗ ਇੱਥੋਂ 100 115 ਕਿਲੋਮੀਟਰ ਹੈਗਾ ਹਜੇ ਪਿਆ ਗਾ। ਜੇ ਅੱਗੇ ਕਿਤੇ ਆਪਾਂ ਨੇੜੇ ਤੇੜ ਹੋਏ ਤਾਂ ਜ਼ਰੂਰ ਦਿਖਾਵਾਂਗੇ ਉਹ ਸ਼ਹਿਰ ਵੀ। ਆ ਜਾ ਆ ਜਾ, ਕਿਵੇਂ ਲੱਤਾਂ ਜੀਆਂ ਲਮਕਾਉਣਾ ਆਉਣਾ ਗਾ?
ਹਵਾ ਵਾਲੀ ਯਾਰ।
ਹਵਾ ਵਾਲੀ ਆ,
ਸਾਹਮਣੇ ਦੀ ਹਵਾ ਵੱਜਦੀ ਸੀ ਜਿਹੜੀ।
ਪੱਤਾ ਨਹੀਂ ਹਿਲਦਾ।
ਹੈਲੋ ਅੰਨਾ। ਜੀ ਤਮਿਲ। ਵਣੱਕਮ।
ਨੰਡਰੀ।
Thank you.
Bro, your name?
Palani.
ਹੈਂ?
Palani.
Sit village name?
Ervadi.
Ervadi.
Ervadi name Palani.
ਸਮਝ ਨਹੀਂ ਆਉਂਦਾ, ਨਾ ਪਿੰਡ ਦਾ ਨਾਂ ਸਮਝ ਆਉਂਦਾ, ਨਾ ਬਾਈ ਦਾ ਨਾਮ ਸਮਝ ਆਉਂਦਾ ਗਾ।
ਇੱਥੇ ਆਣ ਕੇ ਗੱਲ ਉਲਟ ਗਈ ਹੈ ਨਾ।
ਹਾਂ।
ਠੀਕ ਹੈ।
6:30 ਹੋ ਗਏ ਭਾਈ ਟਾਈਮ, ਤੇ ਸਫ਼ਰ ਆਪਣਾ ਜਿਹੜਾ 80 ਕਿਲੋਮੀਟਰ ਨਿਬੇੜਤਾ ਆਪਾਂ। ਤੇ ਉਹ ਝੁੱਗਾ ਜਿਹਾ ਪਾਲ ਗਏ ਜਗਣ ਵਾਲਾ, ਹਨੇਰਾ ਗਾ। ਇਹ ਕਹਿੰਦੇ ਜਾਣਾ ਹੀ ਜਾਣਾ ਭਾਈ।
Bro friend.
Anna my friend, best friend.
Best.
Best ਹੈ।
ਸੇਵਕਾ ਖੋਲ ਲੂੰ ਅੱਜ ਬੈਗ ਕਿ ਨਹੀਂ? ਮੈਨੂੰ ਲੱਗਦਾ ਨਹੀਂ ਜੈਸਨ ਉਲਝੀ ਜਾਂਦਾ।
ਖੋਲਦਾ ਖੋਲਦਾ, ਬਾਹਲਾ ਉਹ ਕਰਕੇ ਬੰਨਣਾ ਪੈਂਦਾ।
ஐபோன் வச்சுக்கிறாரு பாரு. ஐபோன் வச்சுக்கிறியா?
ਇੱਧਰ।
ஐபோன் வாங்கி கொடுவா வச்சிருப்பா.
ਇਹਨਾਂ ਨੂੰ ਆਪਾਂ ਨੂੰ ਭਾਸ਼ਾ ਨਹੀਂ ਸਮਝ ਆਉਂਦੀ ਤੇ ਇਹਨਾਂ ਨੂੰ ਆਪਣੀ ਨਹੀਂ ਆਉਂਦੀ, ਹਨਾ ਬਿੱਟੂ ਬਾਈ?
ਹੈਂ?
ਗੱਲਬਾਤ ਹੈ।
ਉਹੀ ਤਾਂ ਪੰਗਾ ਹੈ, ਸਮਝ ਨਹੀਂ ਆਉਂਦੀ। ਨਿਸ਼ੂ ਕਿੱਧਰ ਗਿਆ?
ਨਿਸ਼ੂ ਉਹ ਬੈਠਾ।
ਪਿੰਡ ਵਾਲੇ ਬਾਏ ਆ, ਪਿੰਡ ਵਾਲੇ ਦਿਖਾ ਦੇ ਮਾੜੇ ਜਿਹੇ ਇੱਧਰ, ਪਿੰਡ ਵਾਲੇ ਯਾਰ ਬੇਲੀ।
ਇਹ ਇੱਧਰ ਦੇਖੋ।
ਅੰਨਾ ਹੋਰੀ।
ਇੰਗਲਿਸ਼ ਆਤੀ ਹੈ ਨਾ?
ਸਾਨੂੰ ਨਹੀਂ ਆਉਂਦੀ।
ਤਮਿਲ ਨੋ ਤਮਿਲ। हाँ, खा लिया, डन, खा लिया। हाँ, ਡਨ ਅੰਨਾ ਲੱਭ ਗਿਆ।
ਹੂੰ।
என்னதுடா இது? ஏன்டா புண்டா மன இதுல ஊசு புண்டா புறாண்டு.
ਮਿਲ ਗਿਆ, ਮਿਲ ਗਿਆ, ਫੜੀ।
ਪਿੱਛੇ ਜਿਹੜੀ ਆਵਾਜ਼ ਆਈ ਜਾਂਦੀ ਹੈ, ਇਹ ਆਪਣੇ ਵੀ ਸਮਝ ਆਉਣੀ ਤੇ ਤੁਹਾਡੇ ਵੀ ਸਮਝ ਆਉਣੀ।
ਆਹ ਪਾ ਲਿਆ ਭਾਈ ਆਪਾਂ ਜਗਨ ਵਾਲਾ ਝੁੱਗਾ, ਇਹ ਜ਼ਰੂਰੀ ਹੈਗਾ ਜੀ। ਜੇ ਆਪਾਂ ਰਾਤ ਨੂੰ ਸਫ਼ਰ ਕਰਗੇ ਤਾਂ ਇਹ ਪਾਉਣਾ ਬਹੁਤ ਜ਼ਰੂਰੀ ਹੈ ਨਾ ਜੀ, ਕਿਉਂਕਿ ਮਗਰੋਂ ਲਾਈਟਾਂ ਲੂਟਾਂ ਪੈਂਦੀਆਂ ਜਾਂ ਅੱਗਿਓਂ ਕੋਈ ਵੀ ਗੱਡੀ ਮੋਟਰਸਾਈਕਲ ਆਉਂਦਾ ਕੁਛ ਵੀ, ਤਾਂ ਪਤਾ ਲੱਗ ਜਾਂਦਾ ਅਗਲੇ ਨੂੰ ਭਾਈ ਵੀ ਕੋਈ ਜਾਂਦਾ ਹੈਗਾ ਸਾਈਕਲ ਵਾਲਾ ਆਸੇ-ਪਾਸੇ ਤੁਰਿਆ। ਤੇ ਅੱਜ ਭਾਈ ਦੇਖਦੇ ਆ ਫਿਰ ਕਿੰਨੇ ਕੁ ਹੋਰ ਦੂਰ ਜਾਈਏ, ਕਿਉਂਕਿ ਨਿਸ਼ੂ ਬਾਈ ਦਾ ਪਹੁੰਚਣਾ ਬਹੁਤ ਜ਼ਰੂਰੀ ਆ। ਉਹ ਕਹਿੰਦਾ ਬਾਈ ਪਹੁੰਚਣਾ ਮੇਰਾ ਲਾਜ਼ਮੀ ਹੈਗਾ। ਉਹਨਾਂ ਨੇ ਲੁਧਿਆਣੇ ਪਹੁੰਚਣਾ ਗਾ 10 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਵੀ, ਕਿਉਂਕਿ ਜੇ ਉੱਥੋਂ ਰੇਲ ਗੱਡੀ ਵੀ ਚੜ੍ਹਨਗੇ ਕੰਨਿਆ ਕੁਮਾਰੀ ਤੋਂ, 4 ਦਿਨ ਤਾਂ ਵੈਸੇ ਹੀ ਲੱਗ ਜਾਂਦੇ ਆ ਜੀ ਇੱਥੋਂ ਜਾਣ ਤੇ। ਤੇ ਉਸ ਹਿਸਾਬ ਨਾਲ ਆਪਾਂ ਫਿਰ ਜਾਈ ਜਾਂਦੇ ਹਾਂ ਭਾਈ, ਕੀ ਕਰਗੇ, ਕੰਮ ਧੰਦਾ ਵੀ ਇਹਨਾਂ ਨੂੰ ਜ਼ਰੂਰੀ ਆ।
ਰਹਿਣਾ ਸਕੂਲ।
ਸਮਾਂ ਭਾਈ ਰਾਤ ਦੇ 10 ਵੱਜ ਗਏ ਆ ਤੇ ਅੱਜ ਆਪਾਂ ਲਗਭਗ 140 ਕਿਲੋਮੀਟਰ ਦਾ ਸਫ਼ਰ ਕੀਤਾ ਗਾ। 140 ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਇੱਕ ਆਹ ਪੈਟਰੋਲ ਪੰਪ ਆਇਆ ਗਾ ਜੀ, ਇੱਥੇ ਅੱਜ ਦੀ ਰਾਤ ਆਪਾਂ ਕੱਟਾਂਗੇ ਭਾਈ। ਇਹਨਾਂ ਤੋਂ ਪੁੱਛ ਲਿਆ, ਕਹਿੰਦੇ ਭਾਈ ਰਹਿ ਪੋ ਇੱਥੇ। ਸਾਹਮਣੇ ਹੋ ਪਿਛਲੇ ਪਾਸੇ ਭਾਈ ਕੰਧ ਨਾਲ ਆਪਣੇ ਸਾਈਕਲ ਲੱਗੇ ਖੜੇ ਹੈਗੇ ਤੇ ਬੈੱਡ ਵੀ ਭਾਈ ਤੁਹਾਨੂੰ ਦਿਖਾ ਦਈਏ ਕਿਹੜੇ ਥਾਂ ਤੇ ਹੈਗੇ। ਇਧਰਲੇ ਪਾਸੇ ਭਾਈ ਆਪਣੇ ਬੈੱਡ ਲੱਗੇ ਹੋਏ ਹੈਗੇ ਤੇ ਕੋਲੇ ਹੀ ਸਾਈਕਲ ਖੜੇ ਹੈਗੇ। ਅੱਜ ਦੀ ਰਾਤ ਐਸ ਪੈਟਰੋਲ ਪੰਪ ਤੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਆਪਣਾ ਜਿਹੜਾ ਸਫ਼ਰ ਹੈ ਕੰਨਿਆ ਕੁਮਾਰੀ ਵਾਲਾ 200 ਕਿਲੋਮੀਟਰ ਦਾ ਬਾਕੀ ਹੈਗਾ। ਕੱਲ੍ਹ ਨੂੰ ਫੇਰ ਖਿੱਚ ਦਾਂਗੇ ਗੱਡੀਆਂ। ਤੇ ਇੱਕ ਆਹ ਸਮਾਪਤੀ ਕਰਨ ਤੋਂ ਪਹਿਲਾਂ ਭੈਣ ਦਾ ਜਨਮ ਦਿਨ ਹੈਗਾ, ਜਿਹਦਾ ਨਾਂ ਹੈਗਾ ਅਰਸ਼ਦੀਪ ਕੌਰ। ਭੈਣ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਲੱਖ ਲੱਖ ਭਾਈ ਜਨਮ ਦਿਨ ਦੀਆਂ ਵਧਾਈਆਂ। ਤੇ ਇੱਕ ਹੋਰ ਬਾਈ ਦਾ ਜਨਮ ਦਿਨ ਹੈਗਾ, ਜਿਹਦਾ ਨਾਂ ਹੈਗਾ ਚਰਨਜੀਤ ਸਿੰਘ, ਤੇ ਬਾਈ ਨੂੰ ਜਨਮ ਦਿਨ ਦੀਆਂ ਜੀ ਬਹੁਤ ਬਹੁਤ ਵਧਾਈਆਂ, ਚੜ੍ਹਦੀ ਕਲਾ 'ਚ ਰਹੋ ਜੀ। ਤੇ ਇੰਨੇ ਨਾਲ ਵੀਡੀਓ ਸਮਾਪਤੀ ਵੱਲ ਵੱਧਦੀ ਹੈਗੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਭਾਈ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।